ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਰੋਜ਼ ਹੀ ਮੀਂਹ ਪੈਣ ਲੱਗ ਜਾਂਦਾ ਤੇ ਅੱਜ ਦੇ ਤੇ ਸਲਾਹ ਬਣਦੀ ਆ ਸਾਰਾ ਸਮਾਨ ਅੱਜ ਫੇਰ ਸ਼ਿਫਟ ਕਰ ਦੇਣਾ ਜੀ। ਤੁਸੀਂ ਕਹਿੰਦੇ ਨਾ ਰੋਜ਼ ਸਮਾਨ ਸ਼ਿਫਟ ਕਰੀ ਕਰੇ ਇੱਧਰ ਕਰੀ ਉੱਧਰ, ਤੇ ਹੁਣ ਤਾਂ ਇੱਕ ਜਗ੍ਹਾ ਇਕੱਠੇ ਸਮਾਨ ਲਾ ਦੇਣਾ। ਹੁਣ ਤੁਹਾਨੂੰ ਜਗ੍ਹਾ ਤੋਂ ਜਿੱਥੇ ਆਪਾਂ ਨੇ ਪੇਟੀ ਅਲਮਾਰੀ ਰੱਖੀ ਉੱਥੇ ਹੀ ਜਗ੍ਹਾ ਬਣਾਉਂਦੇ। ਹੁਣ ਤੁਹਾਨੂੰ ਦਿਖਾਉਂਦਾ ਮੈਂ ਜਾ ਕੇ, ਕਿਉਂਕਿ ਟੀਨਾਂ ਥੱਲੇ ਪਏ ਯਾਰ ਬੱਛੜ ਉਰੇ ਸਾਰਾ ਆ ਜਾਂਦਾ ਤੇ ਕਮਰੇ ਵੀ ਅਸੀਂ ਵਿੱਚੇ ਸਾਰੇ ਤੜਾ ਦੇਣੇ। ਤੇ ਉੱਧਰ ਮੰਮੀ ਡੈਡੀ ਉੱਧਰ ਗਏ ਵੇ, ਤੁਹਾਨੂੰ ਦਿਖਾਉਂਦਾ ਜਾ ਕੇ ਮੈਂ। ਉਰੇ ਬਣਾਵਾਂਗੇ ਜਗ੍ਹਾ।
ਉਹਦੇ ਪਰ ਰੱਖ ਦੇ ਮਹਿਕ, ਉਹਦੇ ਪਰ। ਤੁਸੀਂ ਨਾ ਚੱਕਿਓ, ਖੜ ਜਾਓ, ਮਹਿਕ ਨੂੰ ਨਾਲ ਲਾਓ।
ਪਰ ਉਹੀ ਰੱਖਦਾ ਜੀ ਟਰੰਕ।
ਆ ਐਪ ਤੋਂ ਉੱਤਰ ਜਾਣਾ, ਰੱਖ ਦੇ ਰਾਹ ਨਾਲ ਰੱਖ ਦੇ, ਚੱਲ ਲਾ ਦੇ। ਫਿਰ ਆ ਮੂੰਹ ਤਾਂ ਬਣਾਉਣਾ ਕੁੜੀ।
ਇਹ ਪਿੱਛਿਆਂ ਦੇ ਕਰਦੇ ਆ ਪਹਿਲਾਂ ਉਹ।
ਮੁੱਦਾ ਬਣਾਈ।
ਹਾਂਜੀ।
ਉੱਪਰ ਬਚਾ ਉੱਪਰ।
ਚਲੋ ਬਈ, ਆਹ ਸਮਾਨ ਸੈੱਟ ਕਰਤਾ ਸੀ ਨਾ।
ਉੱਪਰ ਕਰ ਦੇ ਟਰੰਕ
ਹਾਂਜੀ।
ਟਰੰਕ ਲਗਾ ਦੇ। ਚਾ ਹੋ ਜਾ ਚਾ ਹੁਣ ਹੋਇਆ ਲੋਟ। ਇਹ ਤਾਂ ਨਹੀਂ ਸਾਹਮਣੇ ਮੂੰਹ ਭੰਨਣਾ ਤੈਨੂੰ।
ਗੱਬੇ 'ਚ ਰੱਖ ਦੇ। ਚਲ ਹੋ ਗਈ ਜਗ੍ਹਾ।
ਹਾਂ, ਹੁਣ ਹੋਇਆ ਠੀਕ, ਮੰਨਦਾ ਮੂੰਹ ਭੰਨਣਾ ਤੈਨੂੰ।
ਇੱਧਰ ਬਈ ਮੀਂਹ ਚੈੱਕ ਕਰੋ, ਸਪੀਡਾਂ ਨਾਲ ਪੈਣ ਲੱਗ ਗਿਆ ਪੂਰਾ।
ਇੱਥੇ ਮੇਰੇ ਬੜੀ ਲੰਘਦਾ ਇੱਕ ਆਹ।
ਲਵਾਰੀ ਲਾ ਦੋ।
ਆ ਲੈ।
ਹਾਂ,
ਇੱਥੇ ਮੂਹਰੇ ਖੜੀ ਕਰਦੇ ਆ।
ਆ ਦੇ ਇੱਥੇ ਕਿਹੜੀ ਤਾਂ।
ਚਲੋ ਲੋ ਬਈ, ਸਾਰਾ ਕੁਝ ਉੱਪਰ ਟਕਾ ਤਾ। ਇੱਧਰ ਅਲਮਾਰੀ ਆ ਗਈ।
ਹੋਰ ਤੱਕ ਕਿੱਥੇ ਮੇਰੇ ਤੇ।
ਤੇ ਲੋ ਬਈ, ਸਮਾਨ ਢੋਣ ਲੱਗ ਗਏ।
ਅਰੇ ਕੇ ਅਰੇ ਭਾਈ ਚੱਲੇ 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 ਭਈਆ ਚੱਲੇ, ਭਈਆ ਚੱਲੇ ਦੇਸ ਨੂੰ।
ਤੂੰ ਵੀ ਚੱਕ ਲਿਆ। ਤੇ ਲੋ ਬਾਈ, ਉੱਧਰ ਸਾਰੇ ਬੈੱਡ ਟਕਾ ਤੇ, ਤੇ ਬਸ ਇੱਕ ਆਹ ਅਲਮਾਰੀ ਰਹਿ ਗਈ ਤੇ ਇੱਕ ਫਰਿੱਜ ਰਹਿ ਗਿਆ, ਇੱਕ ਹੋਰ ਰਹਿ ਗਿਆ। ਤੇ ਇੱਧਰ ਵੀ ਕੰਮ ਚੱਲਦਾ ਨਾਲ ਦੀ ਨਾਲ। ਆਹ ਕਮਰੇ ਵੀ ਢਾਹ ਤੇ ਫਸੀ ਵੀ ਹੋਣੀ ਵਿੱਚ ਐਨ।
उठा के, उठा के, उठा के, उठा के, उठाओ, उठा लो, उठा।
ਤੇ ਲੋ ਬਈ, ਰਾਤ ਫਟਾਫਟ ਸਾਰੇ ਕਮਰੇ ਤਾਂ ਖਾਲੀ ਕਰਤੇ ਤੇ ਬਈ ਬਹੁਤ ਨਸ ਵੱਜਿਆ ਰਾਤ, ਗਰਮੀ ਸ਼ਾਮ ਨੂੰ ਬਹੁਤ ਹੋ ਗਈ ਸੀਗੀ। ਮੇਰੇ ਤੇ ਫਿਰ ਵੀਡੀਓ ਵੀ ਨਹੀਂ ਬਣੀ ਕਿਉਂਕਿ ਸਾਰੇ ਪਸੀਨੇ ਨਾਲ ਕੱਪੜੇ ਭਿੱਜ ਗਏ ਤੇ ਸਾਡੇ। ਤੇ ਅੱਜ ਵੀ ਰਾਤ ਦਾ ਹੀ ਮੀਂਹ ਖਾਸਾ ਹੀ ਪੈ ਰਿਹਾ। ਅੱਜ ਕੰਮ ਵੈਸੇ ਬਹੁਤ ਸੀਗੇ, ਬਹੁਤ ਪੈ ਰਿਹਾ ਨੇ। ਮੈਂ ਕਿਹਾ ਅੱਜ ਕੰਮ ਕਾਫੀ ਕਾਫੀ ਸੀਗੇ, ਪਰ ਹੁਣ ਮੀਂਹ ਕਰਕੇ ਥੋੜਾ ਡਿਲੇ ਕਰਨੇ ਪੈਣੇ, ਕਿਉਂਕਿ ਜਿਹੜਾ ਉੱਧਰ ਅਸੀਂ ਸਮਾਨ ਪਿਆ ਉਹ ਖਿਲ ਰਿਹਾ ਵਾ ਥੋੜਾ ਜਿਹਾ। ਹੁਣ ਦੇਖਦੇ ਦੁਪਹਿਰ ਤੱਕ ਜੇ ਮੀਂਹ ਹਟ ਗਿਆ ਤੇ ਖਿੱਚਾਂਗੇ ਕੰਮ। ਵੈਸੇ ਸਾਡੇ ਸਾਰੇ ਦੋ ਕਮਰੇ ਤਾਂ ਖਾਲੀ ਕਰਤੇ ਅਸੀਂ, ਵੀ ਇੱਕ ਆਹੀ ਰਹਿ ਗਿਆ ਸਾਡਾ ਕਿਚਨ ਦਾ ਸਮਾਨ, ਇਹ ਵੀ ਅਸੀਂ ਉੱਧਰ ਹੀ ਟਿਕਾਵਾਂਗੇ। ਜਿੱਦਣ ਐਨ ਸੈਟਿੰਗ ਹੋ ਗਈ ਫੇਰ ਤੁਹਾਨੂੰ ਐਨ ਪ੍ਰੋਪਰ ਵੀਡੀਓ ਬਣਾ ਕੇ ਦਿਖਾਵਾਂ ਕਿੱਥੇ ਕਿਆ ਕਰਨਾ, ਕਿੱਥੇ ਰਹਿਣਾ ਅਸੀਂ। ਤੇ ਲੋ ਜੀ, ਹੁਣ ਮੀਂਹ ਹਟੇ ਤੇ ਦੇਖਾਂਗੇ ਕਿਆ ਕੰਮ ਕਰਨਾ ਕਿਆ ਨਹੀਂ। ਹਾਲੇ ਤਾਂ ਮੀਂਹ ਨੇ ਕੰਮ ਰੋਕਤਾ। ਤੇ ਲੋ ਜੀ, ਹੁਣ ਮੀਂਹ ਹਟਿਆ, ਅੱਜ ਲੱਗਦਾ ਕੰਮ ਖੜੂੰਗਾ। ਨੌ ਵੱਜ ਗਏ ਔਰ ਅੱਠ ਵੱਜ ਕੇ ਪਚਵੰਜਾ ਮਿੰਟ। ਦੇਖਦੇ, ਵੈਸੇ ਮੀਂਹ ਤਾਂ ਹਟ ਗਿਆ, ਸ਼ਾਇਦ ਆਏ ਜਾਣ, ਲੇਟ ਆ ਜਾਣ ਸ਼ਾਇਦ ਘੰਟਾ ਕੁ। ਬਾਕੀ ਦੇਖਦੇ ਆ, ਹਲੇ ਉੱਧਰ ਵੀ ਸੈਟਿੰਗ ਕਰਨੀ ਆ। ਮੈਂ ਚੱਲ ਅੱਜ ਮੀਂਹ ਤਾਂ ਪੈਂਦਾ, ਕਾਲਜ ਜਾਈ ਉੱਧਰ ਆ ਕੇ ਮੀਂਹ ਹਟੇ ਤੇ ਆ ਕੇ ਸੈਟਿੰਗ ਕਰਾਂਗੇ ਇੱਧਰ ਸਾਰਾ।
ਵੈਸੇ ਆ ਸਾਰਾ ਹੀ ਤੋੜਤਾ ਉਹਨਾਂ ਨੇ ਕੱਲ। ਚਲੋ ਹੁਣ ਆ ਕੇ ਦੇਖਦੇ ਕਿੰਨਾ ਕੰਮ ਖਿੱਚਦੇ ਬਈ, ਤੇ ਉੱਧਰ ਆਪਾਂ ਨੇ ਸੈਟਿੰਗ ਵੀ ਕਰਨੀ। ਅੱਜ ਆ ਕੇ ਸਾਰਾ ਕੰਮ ਖਿੱਚ ਦੇਣਾ ਕਿ ਇੱਧਰ ਸਾਰਾ ਏਰੀਆ ਖਾਲੀ ਕਰ ਦੇਣਾ ਆਪਾਂ ਨੇ। ਠੀਕ ਆ ਮੀ?
ਹੂੰ।
ਅੱਜ ਮੀਂਹ ਬਹੁਤ ਜ਼ੋਰ ਦੀ ਪਿਆ ਬਈ।
ਮਿਹਨਤ ਬਸ ਕਰਾਤੀ ਅੱਜ, ਸਾਰੀ ਰਾਤ ਦਾ ਪੈ ਰਿਹਾ।
ਹੂੰ ਹਾਂਜੀ, ਅੰਦਰ ਵੀ ਆਪਣਾ ਕੰਮ ਖਾਸਾ ਖਿੱਚ ਲਿਆ ਨਾ ਉਹਨਾਂ ਨੇ। ਇੱਟਾਂ ਛੱਟਾ ਦੇਖੋ ਕਿੱਦਾਂ ਲਾਇਆ।
ਹਾਂਜੀ, ਉਹ ਕੱਢਣੀ ਆ ਨਾ ਤਾਂ ਕਰਕੇ ਇੱਧਰ ਨੂੰ ਲਾਇਆ ਉਹਨਾਂ ਨੇ।
ਹਾਂਜੀ,
ਆ ਵੀ ਤੋੜਤਾ ਨਾ।
ਇਹ ਵੀ ਤੋੜਤਾ। ਅੱਜ ਤਾਂ ਇੱਟਾਂ ਹੀ ਕੱਢ ਲਵੇ ਪਹਿਲਾਂ, ਮੈਂ ਤਾਂ ਕਹਿੰਦਾ ਹੈ ਨਾ।
ਦੇਖਦੇ ਆ ਜੇ ਹੁਣ ਆਉਂਗੇ ਤਾਂ, ਇਹ ਮੀਂਹ ਕਰਕੇ ਮੈਨੂੰ ਨਹੀਂ ਲੱਗਦੀ।
ਹੂੰ, ਹਵਾ ਚੱਲ ਪਈ, ਚੱਲ ਹੁਣ ਬੱਦਲ ਚੱਕ ਹੋ ਜਾਊਗਾ। ਹਾਂ ਬਾਈ, ਠੀਕ ਹੈ। ਕੰਮ ਵਾਲੇ ਹੈਗਾ ਪੰਜ ਕੁ ਦਿਨ ਚ ਐਨ ਥੋੜੇ ਵਿਹਲੇ ਹੋ ਜੂਗੇ ਅਸੀਂ।
ਮੈਨੂੰ ਤਾਂ ਹਫ਼ਤਾ ਲੱਗਦਾ, ਹਫ਼ਤਾ ਹੀ ਲੱਗਦਾ।
ਹੈਂ, ਚਲੋ ਦੇਰ ਟਾਈਮ ਪਾ ਪਤਾ ਲੱਗੂ।
ਆ ਟਾਇਲ ਤੋੜਤੀ ਹੁਣ।
ਹੂੰ, ਜ਼ਮੀਨ ਦੇ ਲੋ ਜਮੀ ਭੁਰ ਗਿਆ ਇਹਦਾ ਤਾਂ।
ਚਲ ਖੜੀ ਰਹੀ ਫੇਰ ਵੀ ਇੰਨਾ ਸ਼ੁਕਰ ਹੈ। ਅਮਨੇ ਰਾਂ ਸਾਰੀ ਗਿਰ ਗਈ ਤੇ ਵਿਹੜੇ ਵਾਲੀ।
ਕਿਹੜੀ? ਅੱਛਾ, ਉਹਨਾਂ ਦੀ ਵੀ ਆਪਣੇ ਨਾਲੋਂ ਵੱਧ ਪੁਰਾਣੀ ਤੀ।
ਹਾਂ, ਅਮਨੇ ਰਾਂ ਨੇ ਤਾਂ ਹੁਣ ਲਵਾਈ, ਸਾਲ ਵੀ ਨਹੀਂ ਹੋਇਆ।
ਕਿਹੜੀ? ਅੱਛਾ, ਟਾਇਲ।
ਹਾਂ
ਟਾਇਲ ਤਾਂ ਖੜੀ ਤੀ ਆਪਣੀ ਹੁਣ ਵੀ, ਜਿਹੜਾ ਸੀਮਿੰਟ ਥੱਲੇ ਵਾਲਾ ਉਹ ਭੁਰ ਗਿਆ ਤਾਂ।
ਹਾਂ ਹਾਂ, ਵੀ ਆਪਣੀ ਜ਼ਿਆਦਾ ਮਜ਼ਬੂਤੀ ਤੀ ਟਾਇਲ, ਉਹਨਾਂ ਦੀ ਇੰਨੀ ਮਜ਼ਬੂਤੀ ਵਾਲੀ ਟਾਇਲ ਨਹੀਂ ਰਹੀ, ਉਹਨਾਂ ਦੀ ਗਿਰਨ ਲੱਗ ਗਈ ਤੀ।
ਹਾਂਜੀ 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 ਹਾਂਜੀ। ਹੁਣ ਆਪਾਂ ਛੱਤ ਹੈ ਨਹੀਂ, ਬਾਥਰੂਮ ਵੀ ਭਿੱਜ ਭਿੱਜ ਕੇ ਆਏ ਅੱਜ ਅਸੀਂ, ਉੱਪਰ ਛੱਤ ਹੈ ਨਹੀਂ।
ਆਪਣੀ ਤਾਂ ਪੰਦਰਾਂ ਸਾਲ ਹੋ ਗਏ ਇਹਨੂੰ ਲਾਈ ਨੂੰ। ਨਹੀਂ, ਵਿੱਚ ਪਤਾ ਨਹੀਂ ਤਾਂ ਲੱਗਦਾ।
ਹਾਂਜੀ, ਟੀਨਾਂ ਨੇ ਖੜਕੇ ਹੀ ਬੋਕ ਰਿਹਾ, ਲੱਗਦਾ ਜਾਣਾ ਟੀਨਾਂ ਅੱਜ ਪਟ ਜਾਣੀਆਂ ਮੀਂਹ ਨੇ। ਚਲੋ ਅੱਗੇ ਦੇਖਦੇ ਅੱਜ ਆ ਕੇ ਸੈਟਿੰਗ ਕਰਦੇ ਆ ਮੀਂਹ ਬਾਰਾਂ ਕੁ ਵਜੇ ਤੋਂ ਬਾਅਦ।
ਹੂੰ ਹੂੰ ਹੂੰ
ਹਾਲੇ ਤਾਂ ਨੇ ਮੀਂਹ ਮੂੰਹ ਪੈਂਦਾ, ਤੁਹਾਨੂੰ ਵੀ ਥੋੜਾ ਕੰਮ ਹੋਣਾ।
ਬਹੁਤ ਥੋੜਾ ਬਹੁਤ ਥੋੜਾ।
ਨਹੀਂ, ਮੈਂ ਕਿਹਾ ਚੱਲ ਆ ਕੇ ਦੁਪਹਿਰ ਦੇ ਨਾਲ ਮੈਂ ਕਾਲਜ ਜਾਊਂਗਾ, ਛੁੱਟੀ ਕਾਹਨੂੰ ਮਾਰਨੀ ਫਿਰ।
ਹੂੰ,
ਜਿੱਦਣ ਨਿਊ ਨਿਊ ਪੱਟਣ ਉਦੋਂ ਛੁੱਟੀਆਂ ਹੋਣੀਆਂ,
ਚੱਲ ਦੋ ਗੱਲ
ਉਦਣ ਹੀ ਦੇਖਾਂਗੇ ਹੁਣ। ਚਲੋ ਹੁਣ ਆ ਕੇ ਕੰਮ ਦੇਖਦੇ ਕਿੰਨਾ ਖਿੱਚ ਹੁੰਦਾ ਅੱਜ, ਤੇ ਅੱਜ ਸਾਰੀਆਂ ਇੱਟਾਂ ਚਕਾਈਏ ਪਹਿਲਾਂ।
ਚੱਕ ਦੂੰਗਾ ਸ਼ਾਇਦ ਜੇ ਆ ਗਏ।
ਹੂੰ, ਠੀਕ।
ਤੁਸੀਂ ਆਹ ਤੋੜਨ ਲੱਗ ਜੂਗੇ, ਤੁਸੀਂ ਚੱਕਣ ਲੱਗ ਜੂਗੇ।
ਹਾਂਜੀ, ਚਲੋ ਬਾਈ ਠੀਕ ਹੈ ਜੀ। ਬਾਈ ਲੱਗਦਾ ਅੱਜ ਨਹੀਂ ਕੰਮ ਹੋਊਗਾ, ਮੀਂਹ ਫੇਰ ਤਾਂ ਤੇਜ਼ ਹੋ ਗਿਆ, ਅੱਜ ਕੰਮ ਔਖਾ ਹੀ ਲੱਗਦਾ। ਅੱਛਾ, ਛੁੱਟੀਆਂ ਕਰੂੰਗੇ ਨਾ ਅੰਮੀ?
ਅੱਜ ਨਹੀਂ ਲੱਗਦਾ, ਅੱਜ ਵੀ ਆਉਂਦੇ ਨਹੀਂ ਹੈਗੇ, ਕੱਲ ਵੀ ਨਹੀਂ ਆਉਂਦੇ।
ਹਾਂ, ਮੀਂਹ ਬਹੁਤ ਪੈ ਰਿਹਾ ਉਹ ਦੇਖੋ।
ਕੋਈ ਨਾ, ਬਸ ਆ ਜਾਣਾ।
ਹਾਂਜੀ, ਚਲੋ ਬਈ ਆਪਾਂ ਕਾਲਜ ਜਾਏ ਤੇ ਅੱਜ ਦਿਹਾੜੀਦਾਰ ਆਏ ਨਹੀਂ ਹੈਗੇ। ਅੱਜ ਸਵੇਰੇ ਮੀਂਹ ਬਹੁਤ ਪਿਆ, ਦਸ ਵਜੇ ਤੱਕ ਮੀਂਹ ਪੈ ਗਿਆ, ਦਸ ਵਜੇ ਤੋਂ ਬਾਅਦ ਵੀ ਮੀਂਹ ਪਈ ਗਿਆ। ਤੇ ਚਲੋ ਅੱਜ ਉਹ ਤਾਂ ਆਏ ਨਹੀਂ, ਤੇ ਆਪਾਂ ਆਪਣਾ ਕੰਮ ਲੋਟ ਕਰੀਏ ਤੇ ਉੱਧਰ ਸੈਟਿੰਗ ਕਰੀਏ। ਕੱਲ੍ਹ ਖਲਾਰਾ ਜਿਹਾ ਹੀ ਪੈ ਗਿਆ। ਕਰੀਏ ਮੀਂਹ, ਅੱਜ ਆਏ ਨਹੀਂ ਹੈ ਦਿਹਾੜੀਦਾਰ ਹੈ।
ਹੋਰ ਦੂਈ ਵਾਰ ਪਵਾ ਤਾਂ ਮੇਰਾ ਫਿਲਹਾਲ।
ਹੂੰ ਇੱਕ ਮਿੰਟ,
ਹਾਂ, ਮੈਂ ਦੂਜੀ ਵਾਰ ਪਿਆ ਹੈ।
ਦੂਜੀ ਵਾਰ ਫੇਰ ਚੱਕ ਕੇ ਜਾਣਾ ਪੈਣਾ। ਇੱਧਰ ਰੱਖਣਾ ਕਿ ਉੱਪਰ ਮੰਮੀ?
ਉੱਪਰ ਹੈ ਬੈੱਡਾਂ ਦਾ ਸਮਾਨ।
ਬੈੱਡਾਂ ਦਾ ਸਮਾਨ ਹੈ ਉਹ ਵੀ ਤੁਹਾਨੂੰ। ਇੱਕ ਬੈੱਡ ਅਸੀਂ ਇੱਧਰ ਟਿਕਾਏ ਵੇ ਆ ਇਹਦੇ ਨਾਲ ਸਾਡੇ, ਇੱਕ ਬੈੱਡ ਅਸੀਂ ਉਹ ਉੱਪਰ ਟਿਕਾਏ, ਤੁਹਾਨੂੰ ਉਹ ਵੀ ਦਿਖਾਉਂਦੇ। ਮੈਂ ਕਿਆ ਲੈ ਕੇ ਆਵਾਂ ਮੰਮੀ?
ਆਹ ਕਿੰਨਾ ਦਾ ਸਮਾਨ ਪਿਆ ਮੈਂ ਕਿਹਾ।
ਆਰ ਰਜਾਈ ਲੈ ਕੇ ਚੱਲਾਂ?
ਜਿਹੜੀ ਮਰਜ਼ੀ ਕੁਛ ਲਿਆ, ਸਾਰਾ ਬੈੱਡਾਂ ਦਾ ਜਾਣਾ ਹੈ।
ਬਸ ਠੀਕ ਹੈ, ਨਾਲੇ ਉੱਪਰ ਲੋਡ ਕਰਿਆ ਆਵਾਂਗੇ।
ਹਾਂ,
ਉੱਪਰ ਉਹ ਤਾਂ ਨਹੀਂ ਲੈ ਕੇ ਗਏ ਕਿ ਲੈ ਗਏ ਬਿਸਤਰੇ?
ਲੈ ਕੇ ਜਾਣੇ ਆ, ਹਜੇ ਕੁਛ ਨਹੀਂ ਲੈ ਕੇ ਗਏ।
ਚਲ ਮੈਂ ਚੱਕ ਕੇ ਲੈ ਕੇ ਜਾਂਦਾ, ਤੁਸੀਂ ਚਲੋ। ਤੇ ਆ ਲੈ ਕੇ ਚੱਲੀਏ, ਤੁਹਾਨੂੰ ਉੱਪਰ ਦਿਖਾਉਂਦੇ ਤਾਂ। ਚਲੋ ਜੀ, ਅਸੀਂ ਬੈੱਡ ਉਰੇ ਟਿਕਾ ਤੇ ਆ ਸਾਡਾ ਸਮਾਨ ਆ ਗਿਆ।
ਮੈਂ ਚੱਪਲ ਖੋਲ ਕੇ ਜਾਣੀ ਪੈਣੀ ਬਾਈ।
ਹਾਂਜੀ, ਹੁਣ ਇਹਨਾਂ ਦੇ ਵਿੱਚ ਸਮਾਨ ਟਿਕਾਈਏ। ਕੱਲ੍ਹ ਐਂ ਰੱਖਦੇ ਸੀਗੇ ਕਾਹਲੀ ਕਾਹਲੀ ਵਿੱਚ ਜਿਹੜਾ ਸਮਾਨ ਆ ਗਿਆ ਆ ਗਿਆ। ਬਿੰਗਾ ਟੇਢੀ ਰੱਖ ਲਿਆ ਤੇ ਅੰਮੀ ਮੈਨੇ ਵਿੱਚ ਸਮਾਨ ਇਹਨਾਂ ਦੇ।
ਕਿਆ ਚੀਜ਼? ਲਾਈਟ ਮਾਰ ਮਾੜੀ ਜੀ।
ਲਾਈਟ ਹੋਣੀ ਨਹੀਂ ਸ਼ਾਇਦ, ਹੈਗੀ ਹੈਗੀ ਹੈਗੀ। ਮੀਂਹ ਕਰਕੇ ਤੇ ਲਾਈਟ ਵੀ ਭੱਜੀ ਵੀ ਹੈ ਨਾ ਅੰਮੀ, ਸਵੇਰ ਦੀ
ਲਾਈਟ ਤਾਂ ਹੈ ਹੀ ਨਹੀਂ ਅੱਜ।
ਸਵੇਰ ਦੀ ਉਹ ਭੱਜੀ ਵੀ ਹੈ।
ਪਤਾ ਨਹੀਂ ਕਦ ਕੀ ਭੱਜੀ ਵੀ ਹੋਣੀ ਹੈ। ਮੈਂ ਨਾ ਇੱਕ ਸਾਫ਼ ਕਰਨੇ ਦਾ ਕੱਪੜਾ ਲੈ ਕੇ ਆਈ ਸੀ ਬਾਹਰ, ਦੇਖ ਕੇ ਲੈ ਕੇ ਆ।
ਦੇਖ ਕਿਹੜੇ ਰੰਗ ਦਾ ਅੰਮੀ
ਦੇਖ ਲੈ ਇਹਦੇ ਵਿੱਚ।
ਕੱਪੜਾ? ਕੱਪੜਾ ਕੱਪੜਾ ਮਿਲ ਗਿਆ, ਮਿਲ ਗਿਆ। ਜਾਮਣੀ ਆ।
ਹਾਂ ਹਾਂ ਹਾਂ।
ਹਾਂ ਲੋ, ਇਹਨੇ ਮੈਂ ਦੂਆ ਬੈਗ ਲਿਆਵਾਂ ਜਿਹੜੇ ਰਹਿ ਗਏ ਇੱਕ ਟੇਚੀ ਟਿਕਾਵਾਂ।
ਆ ਟੇਚੀ ਟਿਕਾ ਦੇਣਾ।
ਚਲੋ ਵੀ ਆਹ ਸਮਾਨ ਰਹਿ ਗਿਆ ਨਾ, ਦੂਆ ਗੇੜਾ ਲਾਉਣ ਆਇਆ, ਇੱਕ ਟੇਚੀ ਤੇ ਇੱਕ ਆ ਬੈਗ, ਤੇ ਇਹ ਵੀ ਲੈ ਚੱਲੀਏ। ਤੇ ਉੱਪਰ ਵਾਲਾ ਕੰਮ ਹੁਣ ਡਨ ਹੋ ਜਾਣਾ, ਬਾਕੀ ਹੁਣ ਥੱਲੇ ਵਾਲਾ ਰਹਿ ਜਾਣਾ ਕੰਮ, ਫਿਰ ਥੱਲੇ ਵਾਲਾ ਵੀ ਡਨ ਕਰੀਏ। ਚਲੋ ਜੀ, ਇਹ ਵੀ ਆਹ ਭਰ ਗਿਆ ਹੈ ਮਾਮੀ,
ਹਾਂ, ਭਰ ਦੇ।
ਲਾ ਦੇ ਮੈਨੂੰ ਇਹ। ਹੁਣ ਜਿਹੜੇ ਨਵੇਂ ਬੈੱਡ ਹੁੰਦੇ ਆ ਮੰਮੀ, ਉਹਨਾਂ 'ਤੇ ਦੇਖਣਾ ਹੁੰਦਾ ਨਹੀਂ, ਫਿਰ ਉਹਨਾਂ ਦਾ ਸਮਾਨ ਕਿੱਥੇ ਰੱਖਿਆ ਕਰਾਂਗੇ?
ਚਲ, ਕਿਆ ਚੀਜ਼? ਚਲ ਕੋਈ ਨਾ, ਦੇਖੀ ਜਾਊ, ਬਹੁਤ ਟਾਈਮ ਪਿਆ ਹਜੇ। ਲੈ ਫੜਾ।
ਹੂੰ ਉੱਪਰ ਆਇਆ ਮੈਂ,
ਹਾਂ ਹਾਂ।
ਬੈਗ ਖੁੱਲ੍ਹਾ ਸੀਗਾ।
ਕਿਹੜਾ?
ਆ ਲਾ,
ਹਾਂ, ਇਹ ਤਾਂ ਖੁੱਲੇ ਤੇ ਇਹਦੇ ਚ ਸਮਾਨ ਫੇਰ ਭਰ ਹੋਣਾ।
ਠੀਕ ਆ। ਤੇ ਲਓ ਬਈ, ਇਹ ਵੀ ਖਾਣਾ ਡਨ। ਚਲੋ ਜੀ, ਹਾਂ ਦੇਖਿਆ ਚ
ਅਗਲਾ ਖਾਨਾ ਕਰ। ਹਾਂ,
ਇਹ ਵੀ ਭਰਿਆ ਵਾ। ਆ ਡੱਬੇ ਆ ਬਾਕਸ ਆਹ ਆ ਜਾਣੇ।
ਆ ਬਾਕਸ ਰੱਖ ਲੈ ਫਿਰ।
ਹਾਂਜੀ, ਆ ਫੜਿਓ ਮੈਂ ਮਾੜਾ ਜਿਹਾ।
ਫੋਟੋ ਨਹੀਂ
ਹਾਂਜੀ,
ਉਹ ਮੈਕਰੋ ਪਰ ਰੱਖ ਦਿੰਦੀ ਆ।
ਚਲੋ ਜੀ ਲਾ ਦਿਓ ਇਹਨੂੰ ਵੀ, ਇਹ ਵੀ ਡਨ।
ਆ ਰਹੀ।
ਚਲੋ ਇਹ ਦੋਹੇ ਸਾਡੇ ਡਨ। ਹੁਣ ਆਪਾਂ ਗੱਦੇ ਲਿਆਵਾਂ ਮੰਮੀ?
ਹੂੰ, ਗੱਦੇ ਲਿਆ।
ਯਾਰ ਆਪਾਂ ਹੁਣ ਗੱਦੇ ਰੱਖ ਕੇ ਇਹਨੂੰ ਕਰੀਏ ਡਨ, ਫਿਰ ਚੱਲੀਏ ਥੱਲੇ। ਠੀਕ ਹੈ ਜੀ।
ਹਾਂ
ਚਲੋ ਵੀ ਉੱਪਰ ਸੈਟਿੰਗ ਕਰਿਆ ਮੰਮੀ?
ਹਾਂ, ਉੱਪਰ ਸਾਰੀ ਸੈਟਿੰਗ ਹੋ ਗਈ, ਚਾਦਰ ਹੈਗੀ, ਚਾਦਰ ਵਿਛਾ ਦਿੰਦੇ ਆ।
ਬਸ ਠੀਕ। ਇਹ 'ਚ ਵੀ ਸਾਰਾ ਕਰਤਾ ਫਿੱਟ ਤੁਸੀਂ ਹੈਂ ਅੱਜ ਦਿਨ ਚ।
ਹੂੰ ਹਾਂ, ਸਾਰਾ ਸਵਾਰ ਕੇ ਗਈ।
ਸਾਰਿਆਂ ਨਾਲੋਂ ਔਖੀ ਤਾਂ ਆਹੀ ਅਲਮਾਰੀ ਸੀਗੀ ਚੱਕਣੀ ਥੱਲਣੀ।
ਆਹੀ ਹੈ ਨੀ।
ਹਾਂਜੀ, ਉਹ ਭਾਰੀ ਬਹੁਤ ਹੈ ਵੈਸੇ। ਤਿੰਨ ਚਾਰ ਜਗ੍ਹਾ ਤੇ ਟੁੱਟ ਗਈ ਸਾਡੀ, ਉਹ ਟੁੱਟ ਗਈ।
ਕਿੱਥੇ ਟੁੱਟ ਗਈ?
ਆਹ ਦੇਖੋ,
ਇਹ ਹਾਂ,
ਥੱਲੇ ਵਾਲੀ ਪੱਟੀ ਟੁੱਟ ਗਈ, ਉਹ ਟੁੱਟ ਗਈ, ਉਹ ਦੇਖੋ।
ਚਲ ਪੱਤੀ ਤਾਂ ਲੱਗ ਜੂਗੀ। ਹਾਂ, ਇਹ ਤਾਂ ਲਵਾ ਹੋ ਜੂਗੀ।
ਹੂੰ, ਇਹਦਾ ਲਵਾ ਹੋ ਜਾਣੀ।
ਹੂੰ
ਤੇ ਹੁਣ ਆਹ ਕਰੀਏ ਲੋਟ, ਤੇ ਉਰੇ ਅਸੀਂ ਪਰਦਾ ਲਾ ਕੇ ਤੇ ਉਰੇ ਮੰਜੇ ਡਾਹ ਲੈਣੇ ਅਸੀਂ ਪੈਣੇ ਨੂੰ, ਉੱਪਰ ਪੱਖੇ ਲਵਾ ਦੇਣੇ।
ਚਲ ਹਾਂ
ਤੇ ਇਹਦੀ ਕਰੀਏ ਸਾਫ਼ ਸਫਾਈ ਇਹਨੇ। ਤੇ ਇਹਦੇ ਵਿੱਚ ਸਾਡੇ ਕੱਪੜੇ ਟੰਗ ਹੋ ਗਏ ਅੱਜ ਬਈ, ਕੱਪੜਿਆਂ ਦੇ ਬੜੇ ਔਖੇ ਹੋਏ, ਕੱਲ੍ਹ ਖਿਲਾਰੇ ਪਾਤੇ ਸਾਰੇ ਕੱਪੜਿਆਂ ਦੇ।
ਆ ਇੱਕੋ ਲੱਤ ਕੱਢ ਕੇ ਮਾਰਤਾ।
ਹੈਂ, ਮੰਮੀ ਨੇ ਉਹ 'ਚ ਫਟਾਫਟ ਇਕੱਠੇ ਕਰਤੇ ਸਾਰੇ।
ਮੈਂ ਨਹੀਂ ਕਰੇ, ਡੈਡੀ ਨੇ ਮਾਰੇ ਕੱਢ ਕੱਢ ਕੇ। ਹਾਂ ਹਾਂ,
ਚਾਚੀ ਵਾਲੀ ਅਲਮਾਰੀ ਵੀ ਮੰਮੀ ਇੱਧਰ ਲਾਵਾਂਗੇ, ਚਾਚੀ ਵਾਲੀ।
ਕਿਹੜੀ ਆ ਖੜੀ ਹੈ, ਪਤਾ ਨਹੀਂ ਕਿੱਧਰ ਨੂੰ ਸੈਟਿੰਗ ਹੋਣੀ ਹੈ ਹਜੇ, ਮੈਨੂੰ ਤਾਂ ਪਤਾ ਨਹੀਂ।
ਹਾਲੇ ਜਦ ਤੱਕ ਉਹ ਸਰਵਿਸ ਚ ਸਲਿੱਪਾਂ ਚੱਕਣ ਜਦ ਤੱਕ ਸੈਟਿੰਗ ਨਹੀਂ ਹੋਣੀ।
ਦੇਖਦੇ ਹਾਂ ਕਿੱਧਰ ਨੂੰ ਸੈਟਿੰਗ ਹੋਣੀ ਹੈ।
ਸਲਿੱਪਾਂ ਨਹੀਂ, ਉਹ ਸੱਚੋ ਲੱਕੜੀਆਂ।
ਹੂੰ
ਚਲੋ ਉਹ ਦੇਖੋ, ਆਹ ਅਲਮਾਰੀ ਤੇ ਵੀ ਐਂ ਸਮਾਨ ਰੱਖਤਾ ਤਾਂ ਇਕੱਠਾ ਜਿਹਾ ਕਰਕੇ।
ਹੁਣ ਲਾਉਣੀ ਹੈ।
ਇਹ ਸੈੱਟ ਹੋ ਗਿਆ ਅੰਮੀ?
ਹੈਂ,
ਇਹ ਸੈੱਟ ਕਰਤਾ ਇੱਧਰ
ਕਿਆ ਚੀਜ਼? ਹਾਂ, ਇੱਧਰ ਸੈੱਟ ਹੋ ਗਿਆ। ਅਖਬਾਰ ਲਿਆ ਦੇ ਮੈਨੂੰ, ਦੋ ਅਖਬਾਰ ਲਿਆ।
ਮੈਂ ਲਿਆਉਂਦਾ। ਠੀਕ। ਚਲੋ ਬਈ ਹੁਣ ਉੱਧਰ ਕੰਮ ਤਾਂ ਕਰਿਆ ਡਨ, ਤੇ ਹੁਣ ਜਾਂ ਕੱਲ੍ਹ ਨੂੰ ਜਾਂ ਪਰਸੋਂ ਤੱਕ ਸ਼ਾਇਦ ਉੱਧਰ ਸ਼ਿਫਟ ਹੋ ਜਾਈਏ ਅਸੀਂ। ਇਹ ਵੀ ਕਿਉਂਕਿ ਉੱਧਰ ਨਾ ਹਾਲੇ ਥੋੜ੍ਹੀ ਪਲਾਈਆਂ ਪਈਆਂ ਸਰਵਿਸ ਦੀਆਂ, ਜਿੱਦਣ ਉਹ ਚੱਕ ਹੋ ਗਏ ਫਿਰ ਸਾਡੀ ਉੱਧਰ ਰਸੋਈ ਵੀ ਚੱਲ ਜਾਣੀ। ਵੈਸੇ ਦੇਖਦੇ ਕੱਲ੍ਹ ਨੂੰ ਇਲੈਕਟ੍ਰੀਸ਼ਨ ਬੁਲਾਵਾਂਗੇ ਤੇ ਉਹਦੇ ਉੱਪਰ ਪੱਖੇ ਤੇ ਥੋੜ੍ਹੇ ਪਲੱਗ ਦੋ ਕੁ, ਤੇ ਇੱਕ ਆਪਾਂ ਨੇ ਇਨਵੇਟਰ ਵੀ ਉੱਥੇ ਲਵਾ ਲੈਣਾ। ਹੁਣ ਦੋ ਚਾਰ ਦਿਨ ਦਾ ਮੌਸਮ ਥੋੜ੍ਹਾ ਖਰਾਬ ਹੀ ਰਹਿ ਰਿਹਾ, ਪਤਾ ਨਹੀਂ ਕਿਆ ਹੋ ਰਿਹਾ ਸੀ ਜਿੱਦਣ ਕਿਆ ਕਹਿੰਦੀ। ਹੁਣ ਦੇਖ ਹੀ ਰਹੇ ਹੋ ਨਾ ਤੁਸੀਂ ਵੀਡੀਓ, ਰੋਜ਼ ਹੀ ਮੀਂਹ ਪੈ ਰਿਹਾ, ਰੋਜ਼ ਬਿਨਾਂ ਨਾਗੇ। ਰਾਤ ਨੂੰ ਕੋਈ ਨਾ ਰਾਤ ਉਸ ਮੀਂਹ ਪਿਆ ਬਈ, ਬੱਲੇ ਬੱਲੇ, ਐਂ ਲੱਗਦਾ ਹੁੰਦਾ ਕਿ ਨਾ ਟਿੰਨੇ ਹੀ ਪਾੜ ਦੇਣੀ ਆ। ਤੇ ਅੱਜ ਆਏ ਨਹੀਂ ਮਿਸਤਰੀ, ਤੇ ਹੁਣ ਕੱਲ੍ਹ ਨੂੰ ਦੇਖਾਂਗੇ ਕੱਲ੍ਹ ਨੂੰ ਕਿੰਨਾ ਕੁ ਖਿੱਚਦੇ ਕੰਮ। ਰੋਜ਼ ਇਹ ਪੰਜ ਪੰਜ ਆਉਂਗੇ ਤਾਂ ਚਾਰ ਤਰੀਕ ਤੱਕ ਨੂੰ ਪੱਟ ਹੋਵਾਂਗੀਆਂ। ਤੇ ਦੇਖਦੇ ਅੱਜ ਉਨੱਤੀ ਤਰੀਕ ਹੋ ਗਈ, ਤਿੰਨ ਦੋ ਤੇ ਛੇ ਦਿਨ ਪਏ ਹਾਲੇ। ਬਾਕੀ ਦੇਖਦੇ ਬਈ, ਇੱਕ ਦਿਨ 'ਚ ਤਾਂ ਨਿਊ ਪੱਟ ਹੋਣੀ ਆ।
ਕੰਮ ਔਖਾ ਹੀ ਆ ਬਈ, ਔਖਾ। ਤੇ ਹਲੇ ਆਪਣਾ ਸਟੋਰ ਨਾ, ਆਪਣਾ ਮੈਸਾਂ ਦਾ ਕਮਰਾ ਵੀ ਪਿਆ ਹਰੇ ਹੋਇਆ। ਇਹ 'ਚ ਤਾਂ ਕੁਛ ਹੈ ਨਹੀਂ, ਢੋਲੇ ਪਿਆ ਇੱਕ ਢੋਲੇ ਚੱਕਣਾ, ਇੱਕ ਕਣਕ ਵਾਲੇ ਥੈਲੇ ਆ, ਬਾਕੀ ਹੋਰ ਤਾਂ ਕੁਛ ਨਹੀਂ। ਫੇਰ ਆਪਾਂ ਨੇ ਇੱਧਰ ਟੀਨਾਂ ਵੀ ਖੁਲਾ ਦੇਣੀਆਂ। ਜਿੱਦਣ ਇੱਧਰ ਆਹ ਕੰਮ ਸਾਰਾ ਚੱਕ ਹੋ ਗਿਆ, ਫਿਰ ਆਪਣਾ ਇੱਧਰ ਸ਼ੁਰੂ ਹੋ ਜਾਣਾ ਹਲਾ। ਇਹ ਸ਼ਾਇਦ ਦੋ ਕੁ ਜਾਂ ਤਿੰਨ ਕੁ ਦਿਨ ਲੱਗ ਜਾਣਾ ਇੱਧਰ ਵੀ, ਕਿਉਂਕਿ ਇੱਧਰ ਇੱਟਾਂ ਹਲੇ ਕਾਫੀ ਪਈਆਂ, ਕੰਧਾਂ ਦੋ ਕੰਧਾਂ ਨਿਊਆਂ ਵੀ ਕੱਢਣੀਆਂ, ਤਿੰਨ ਤਿੰਨ ਫੁੱਟ ਹਲੇ ਨਿਊਆਂ ਕੱਢਣੀਆਂ ਥੱਲੇ ਨਾ, ਤਿੰਨ ਤਿੰਨ ਫੁੱਟ ਨਿਊਆਂ। ਫਿਰ ਹਲੇ ਆਹ ਕੰਧਾਂ ਵੀ ਪਈਆਂ ਆਪਣੀਆਂ, ਤਿੰਨ ਤਿੰਨ ਫੁੱਟ ਨਿਊਆਂ ਕੱਢਣੀਆਂ, ਕੰਧਾਂ ਪਈਆਂ ਆਪਣੀਆਂ ਹਲੇ। ਹਲੇ ਕੰਮ ਕਾਫੀ ਪਿਆ ਇੱਧਰ, ਚਾਰ ਕੁ ਦਿਨ ਲੱਗੇ ਜਾਣੇ ਮੇਰੇ ਹਿਸਾਬ ਨਾਲ ਇੱਧਰ। ਜੇ ਚਾਰ ਦਿਨ ਇੱਧਰ ਲੱਗ ਗਏ, ਇੱਕ ਦਿਨ 'ਚ ਛੱਜਾ, ਇੱਕ ਦੋ ਦਿਨ 'ਚ ਫਿਰ ਕੰਮ ਖਿੱਚਣਾ ਪੈਣਾ ਕਿ ਆਹ ਤੋੜ ਦੋ ਫਿਰ ਫਟਾਫਟ, ਆਹ ਚੱਲ ਹੌਲੀ ਹੌਲੀ ਤੋੜ ਲੂੰਗੇ, ਉਹਦਾ ਕੰਮ ਫਟਾਫਟ ਨਿਬੇੜਨਾ ਪੈਣਾ ਉਹਨਾਂ ਨੂੰ। ਟੀਨਾਂ ਤਾਂ ਚਲੋ ਚਾਰ ਪੰਜ ਘੰਟੇ 'ਚ ਖੁੱਲ੍ਹ ਜਾਣੀਆਂ ਆਪਣੀਆਂ। ਤੇ ਚੱਠਾ ਆਹ ਲੱਗ ਜਾਣਾ, ਇੱਕ ਆਪਣਾ ਉਰੇ ਲੱਗ ਜਾਣਾ। ਹੁਣ ਦੇਖਦੇ ਕਿੰਨੀਆਂ ਕੁ ਇੱਟਾਂ ਨਿਕਲਦੀਆਂ, ਮੇਰੇ ਹਿਸਾਬ ਨਾਲ ਦੋ ਤਿੰਨ ਚੱਠੇ ਲੱਗ ਹੀ ਜਾਣੇ। ਬਾਕੀ ਉਹ ਸਾਡੀਆਂ ਟੁੱਟੀਆਂ ਉੱਪਰ ਇੱਦਾਂ ਹੀ ਲਮਕਦੀਆਂ, ਉਹ ਵੀ ਖਲਾਵਾਂਗੇ ਹੌਲੀ ਹੌਲੀ। ਸ਼ਾਇਦ ਬਾਥਰੂਮ ਹਾਲੇ ਚੱਲਦੀ ਰੱਖੀ ਅਸੀਂ, ਸ਼ਾਇਦ ਜੇ ਮੋੜ ਬਣਾਈ ਵੀ ਤੜਾ ਦਾਂਗੇ ਵੀ, ਕਿਉਂਕਿ ਉੱਧਰ ਸਾਨੂੰ ਬਾਥਰੂਮ ਹੈਗਾ, ਉੱਧਰ ਨਾਲ ਘਰ ਆ, ਉੱਧਰ ਬਾਥਰੂਮ ਮਿਲ ਗਿਆ। ਚਲੋ ਵੀ ਇੱਕ ਦਿਨ ਹੁਣ ਗੈਪ ਪੈ ਗਿਆ ਬਲੌਗ ਦਾ, ਹੁਣ ਡੇਲੀ ਪਾਵਾਂਗੇ। ਕੱਲ੍ਹ ਨੂੰ ਥੋੜ੍ਹਾ ਜਿਹਾ ਉਲਝੇ ਗਏ ਬਾਈ, ਕੰਮ ਬਹੁਤ ਪੈ ਗਿਆ, ਭੱਜ ਦੌੜ ਜਿਹੀ ਪੈ ਗਈ, ਕੱਲ੍ਹ ਪਿਆ ਨਹੀਂ ਬਲੌਗ। ਤੇ ਹੁਣ ਕੱਲ੍ਹ ਨੂੰ ਦਿਖਾਵਾਂਗੇ ਕਿੰਨਾ ਕੰਮ ਖਿੱਚਦੇ ਬਾਈ। ਤੇ ਅੱਜ ਲਈ ਵੀਡੀਓ ਕਰਦੇ ਆਪਾਂ ਉਰੀ ਬੰਦ। Okay, bye bye.